ਸਿੰਘ ਵਾਲਾ ਪਿੰਡ ਦੇ ਵਿੱਚ ਜਿੱਥੇ ਅਸੀਂ ਖੜੇ ਹਾਂ, ਇਹ ਇੱਕ ਸਰ- ਸਮਾਰਟ ਸਰਕਾਰੀ ਸਕੂਲ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਸਵਾਗਤ ਦੀ ਤਿਆਰੀ ਲਈ ਬੱਚੇ ਖੜੇ ਆ, ਇਹ ਪਿੰਡ ਦੀ ਪੰਚਾਇਤ ਖੜੀ ਹੈ, ਵੱਖ-ਵੱਖ ਸੰਸਥਾਵਾਂ ਖੜੀਆਂ ਨੇ, ਸਾਰਾ ਪਿੰਡ ਹੀ ਇੱਥੇ ਲਗਭਗ ਅੱਜ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਸਰਕਾਰੀ ਸਮਾਰਟ ਅ, ਪ੍ਰਾਇਮਰੀ ਸਕੂਲ ਹੈ ਇਹ ਤੇ ਇੱਥੋਂ ਦੇ ਜਿਹੜੇ ਟੀਚਰ ਹੈਗੇ ਆ ਰਜਿੰਦਰ ਸਿੰਘ ਰਾਜੂ, ਉਹ ਅੱਜ ਵਾਪਸ ਆ ਰਿਹਾ ਰਾਸ਼ਟਰਪਤੀ ਤੋਂ ਸਨਮਾਨਿਤ ਹੋ ਕੇ। ਪੰਜਾਬ ਪੂਰੇ ਭਾਰਤ ਦੇ ਵਿੱਚ ਪੰਜਾਹ ਅਧਿਆਪਕਾਂ ਨੂੰ ਚੁਣਿਆ ਗਿਆ ਸੀਗਾ ਇਸ ਅਵਾਰਡ ਦੇ ਲਈ, ਕੌਮੀ ਅਵਾਰਡ ਦੇ ਲਈ, ਤੇ ਪੰਜਾਬ ਚੋਂ ਸਿਰਫ ਦੋ ਅਧਿਆਪਕ ਸੀ, ਜਿਨ੍ਹਾਂ ਵਿੱਚੋਂ ਇੱਕ ਅ, ਬਠਿੰਡੇ ਦਾ ਅਧਿਆਪਕ ਸੀ, ਅ, ਕੋਠੇ ਇੰਦਰ ਸਿੰਘ ਵਾਲਾ ਦਾ ਸਰਕਾਰੀ ਸਮਾਰਟ ਪ੍ਰਾਇਮਰੀ ਸਕੂਲ ਹੈ ਇਹ। ਅ, ਰਜਿੰਦਰ ਸਿੰਘ ਰਾਜੂ ਜੀ, ਤੁਸੀਂ ਦੇਖ ਸਕਦੇ ਹੋ ਸਾਰੀ ਪਿੰਡ ਦੀ ਪੰਚਾਇਤ, ਵੱਖ-ਵੱਖ ਸੰਸਥਾਵਾਂ, ਸਕੂਲ ਦੇ ਬੱਚੇ, ਪੂਰਾ ਪਿੰਡ ਹੀ ਇੱਥੇ ਮੌਜੂਦ ਹੈ ਉਹਨਾਂ ਦੇ ਸਵਾਗਤ ਲਈ ਸਵਾਗਤ ਲਈ ਨਾਲ ਹੀ ਉਹਨਾਂ ਦੇ ਜਿਹੜੇ ਅ, ਅ, ਕਾਫਲਾ ਤੁਰਿਆ ਆ ਰਿਹਾ ਹੈਗਾ ਪਿੱਛੋਂ, ਨੇੜੇ ਪਹੁੰਚਣ ਵਾਲੀ ਹੈ, ਉਹਨਾਂ ਦੇ ਸਵਾਗਤ ਲਈ ਤੁਹਾਨੂੰ ਦਿਖਾਉਂਦੇ ਆ, ਗੱਲ ਵੀ ਕਰਾਂਗੇ। ਅ, ਰਜਿੰਦਰ ਸਿੰਘ ਰਾਜੂ, ਦੇਖੋ ਬੇਟਾ, ਅ, ਇੱਧਰ। ਇਹ ਬੱਚੇ ਨੇ ਉਸੇ ਸਕੂਲ ਦੇ। ਤੁਹਾਨੂੰ ਸਕੂਲ ਵੀ ਦਿਖਾਵਾਂਗੇ ਲਾਈਵ ਦੇ ਵਿੱਚ ਕਿ ਸਕੂਲ ਤੁਸੀਂ ਦੱਸਿਓ ਕਿ ਅ, ਜਿਹੜਾ ਅ, ਜਿਹੜਾ ਡੇਰਾ ਸੱਚਾ ਸੌਦਾ ਹੈ, ਇਹਨਾਂ ਸਾਰਿਆਂ ਦਾ ਸ- ਸਹਿਯੋਗ ਵੱਖ-ਵੱਖ ਸੰਸਥਾ। ਰਜਿੰਦਰ ਸਿੰਘ ਰਾਜੂ ਜੀ ਆ, ਬਸ ਕੁਛ ਹੀ ਦੇਰ ਚ ਇੱਥੇ ਪਹੁੰਚਣ ਵਾਲੀ ਹੈ ਬੇਸ। ਸਾਡੇ ਅ, ਇਸ ਅਧਿਆਪਕ ਨੇ ਨਾਮ ਇੰਡੀਆ ਲੈਵਲ ਤੇ ਰੋਸ਼ਨ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਕੂਲ ਦੇ ਵਿੱਚ ਇੰਨੀਆਂ ਕੁ ਸਹੂਲਤਾਂ ਨੇ ਕਿ ਇਸ ਸਕੂਲ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਇੱਕ ਸਾਲ ਪਹਿਲਾਂ ਦੱਸਣਾ ਪੈਂਦਾ ਕਿ।